ਪੰਜਾਬ ਨਾਲ ਜੁੜੇ ਹੋਏ ਸਮਾਜ ਦੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੂ ਦਰਸ਼ਕ ਵੀਰੋ ਅੱਜ ਅਸੀਂ ਇੱਕ ਆਪਣਾ ਜਿਹੜਾ ਸੁਸਾਇਟੀ ਆ ਪਿੰਡ ਬੰਕਸੀਪੁਰਾ ਦੀ ਉੱਥੇ ਖੜੇ ਆ ਇੱਥੇ ਅੱਜ ਖੇਤੀਬਾੜੀ ਵਿਭਾਗ ਅਤੇ ਕਿਸਾਨ ਭਲਾਈ ਸੰਸਥਾ ਵੱਲੋਂ ਇੱਕ ਜਿਹੜਾ ਕਿਸਾਨਾਂ ਦੇ ਭਲਾਈ ਹਿਤ ਕੈਂਪ ਲਗਾਇਆ ਗਿਆ ਸੀ ਜਿਦੇ ਵਿੱਚ ਆਪਣੇ ਬਲਾਕ 7ਵੇਂ ਵੇਟ ਤੋਂ ਅਤੇ ਲੁਧਿਆਣਾ ਜ਼ਿਲ੍ਹੇ ਦੀ ਟੀਮ ਪਹੁੰਚੀ ਸੀ ਜਿਨ੍ਹਾਂ ਨੇ ਕਿਸਾਨਾਂ ਨੂੰ ਇੱਕ ਤਾਂ ਜਿਹੜਾ ਝੋਨੇ ਦੀ ਪਰਾਲੀ ਨੂੰ ਆ ਕੇ ਨਾਲ ਆਉਣ ਬਾਰੇ ਜਾਣਕਾਰੀ ਦਿੱਤੀ ਜੀ ਇਹਦੇ ਕੀ ਕੀ ਫਾਇਦੇ ਨੇ ਦੂਸਰਾ ਉਹਨਾਂ ਨੇ ਜਿਹੜੇ ਕਿਸਾਨਾਂ ਨੂੰ ਸਬਸਿਡੀ ਤੇ ਵੀ ਕਣਕ ਦਾ ਬੀਜ ਕਾਫੀ ਭਾਰੀ ਮਾਤਰਾ ਤੇ ਸਬਸਿਡੀ ਦਿੱਤੀ ਜਾ ਰਹੀ ਹੈ ਕਣਕ ਦੇ ਬੀਜ ਤੇ ਅਤੇ ਨਾਲ ਹੋਰ ਜੋ ਵੀ ਆਪਾਂ ਕਣਕ ਤੇ ਸਾਲਫਰ ਵਗੈਰਾ ਪਾਉਨੇ ਆ ਉਹ ਵੀ ਜਿਹੜਾ ਬਾਜ਼ਾਰ ਦੇ ਵਿੱਚ ਕਹਿੰਦੇ ਨੇ 1000 ਰੁਪਏ ਦਾ ਥੈਲਾ ਮਿਲਦਾ ਉਹ 205 ਰੁਪਏ ਦੇ ਵਿੱਚ ਖੇਤੀਬਾੜੀ ਦਾ ਸਰਪਲੂ ਦਿੱਤਾ ਜਾ ਰਿਹਾ ਔਰ ਕਿਸਾਨਾਂ ਦੀ ਭਲਾਈ ਦੇ ਹਿਤ ਬਹੁਤ ਸਾਰੀਆਂ ਇਹੋ ਜਿਹੀਆਂ ਯੋਜਨਾਵਾਂ ਜਿਹੜੀਆਂ ਉਹਨਾਂ ਨੇ ਇੱਥੇ ਕਿਸਾਨਾਂ ਨੂੰ ਆ ਕੇ ਜਾਣੂ ਕਰਵਾਇਆ ਸੋ ਆਓ ਉਹਨਾਂ ਦੀ ਜੋ ਵੀ ਡਿਟੇਲ ਚ ਗੱਲਬਾਤ ਆ ਡਾਕਟਰ ਸਾਹਿਬਾਨਾਂ ਦੀ ਉਹ ਤੁਹਾਨੂੰ ਸੁਣਾਉਣੇ ਆ ਤੁਸੀਂ ਜੁੜੇ ਰਹੋ ਮੰਡਲੇ ਵਿਦੇ ਨਾਲ ਧੰਨਵਾਦ ਸੋ ਸਾਰੇ ਵੀਰੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਹੁਣ ਸਾਡੀ ਝੋਨੇ ਦੀ ਜਿਹੜੀ ਫਸਲ ਆ ਉਹਦਾ ਕਟਾਈ ਦਾ ਸਮਾਂ ਆ ਗਿਆ ਇਸ ਟਾਈਮ ਸੋ ਜਿਵੇਂ ਹੁਣ ਆਪਾਂ ਜੇ ਆਪਾਂ ਮੜਵਕਾ ਸੰਸਤਾ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਆਪਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਾਫੀ ਕੈਂਪ ਲਾਏ ਨੇ ਜਿਵੇਂ ਤੁਹਾਨੂੰ ਪਤਾ ਵੀ ਮੜਵਕਾ ਸੰਸਤਾ ਜਿਹੜੀ ਆਪਣੀ ਜਿਹੜੀ ਮਿੱਟੀ ਪਾਣੀ ਤੇ ਖਵਾ ਦੀ ਸਭ ਸੰਭਾਲ ਤੇ ਜਿਹੜਾ ਆਪਣਾ ਮੇਨ ਕੰਮ ਕਰ ਰਹੀ ਹੈ ਜਿਵੇਂ ਕਿ ਆਪਾਂ ਮਿੱਟੀ ਦੀ ਜੇ ਗੱਲ ਕਰੀਏ ਆਪਾਂ ਜਿਹੜੀ ਮਿੱਟੀ ਨੂੰ ਸਾਨੂੰ ਜਿਹੜੀ ਜਾਂਚ ਪੜਤਾਲ ਆ ਉਹ ਕਰਵਾਣੀ ਬਹੁਤ ਜ਼ਰੂਰੀ ਆ ਜਿਵੇਂ ਆਪਾਂ ਪਹਿਲਾਂ ਬਾਈ ਜੀ ਦੇ ਖੇਤ ਦੇ ਵਿੱਚੋਂ ਵੀ ਆਪਾਂ ਜਿਹੜਾ ਸੋਇਲ ਦਾ ਜਿਹੜਾ ਸੈਂਪਲ ਆ ਉਹ ਟੈਸਟ ਕਰਵਾਇਆ ਸੀ ਤੇ ਸਾਨੂੰ ਪਤਾ ਲੱਗਿਆ ਵੀ ਕਿਹੜੇ ਤੱਤਾਂ ਦੀ ਇੱਥੇ ਕਮੀ ਆ ਤੇ ਕਿਹੜੇ ਤੱਤਾਂ ਸਿਪਾਈਏ ਤੇ ਹੁਣ ਅਸੀਂ ਸਿਰਫ ਬਿਨਾਂ ਇੱਕ ਨੋੜ ਤੋਂ ਪਾ ਰਹੇ ਆ ਜਾਂ ਅਸੀਂ ਮਤਲਬ ਅੰਦਾਜ਼ੇ ਨਾਲ ਪਾ ਰਹੇ ਆ ਕਿ ਤਿੰਨ ਗੱਟੇ ਪਾ ਦੋ ਜਾਂ ਚਾਰ ਪਾ ਦੋ ਜਾਂ ਪੰਜ ਪਾ ਦੋ ਜਿਵੇਂ ਸਾਨੂੰ ਫਸਲ ਦੇ ਹਿਸਾਬ ਨਾਲ ਲੱਗਦਾ ਅਸੀਂ ਉਸ ਦੇ ਹਿਸਾਬ ਨਾਲ ਜਿਹੜਾ ਆਪਣਾ ਖੇਤ ਨੂੰ ਆ ਉਹ ਜਿਹੜੀ ਖ ਪਰ ਸਾਨੂੰ ਜਿਹੜਾ ਸਹੀ ਇਸ ਧੰਗਾ ਜਿਹੜਾ ਤਰੀਕਾ ਪਤਾ ਨਹੀਂ ਲੱਗ ਰਿਹਾ ਸਾਡੀ ਖਸਬ ਨੂੰ ਕਿੰਨੀ ਲੋੜ ਆ ਸਾਡੇ ਮਿੱਟੀ ਨੂੰ ਕਿੰਨੀ ਲੋੜ ਆ ਸੋ ਅਸੀਂ ਇੱਕ ਜਿਹੜੀ ਮਿੱਟੀ ਦੀ ਜਾਂਚ ਆ ਤੁਹਾਡੇ ਤੋਂ ਸਭ ਤੋਂ ਨੇੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੈ ਆਪਣੇ ਸਭ ਤੋਂ ਜ਼ਿਲ੍ਹੇ ਦੇ ਨੇੜੇ ਆ ਸੋ ਉੱਥੋਂ ਆਪਾਂ ਜਿਹੜੀ ਮਿੱਟੀ ਦੀ ਇੱਕ ਜਾਂਚ ਕਰਵਾਈਏ ਸਾਨੂੰ ਪਤਾ ਲੱਗੇ ਵੀ ਕਿਹੜੇ ਤੱਤਾਂ ਦੀ ਘਾਪੀ ਹੈਗੀ ਆ ਤੇ ਕਿਹੜੇ ਤੱਤਾਂ ਸਾਡੇ ਜ਼ਮੀਨ ਦੇ ਵਿੱਚ ਪਹਿਲਾਂ ਹੀ ਹੈਗੇ ਆ ਕਿਹੜੇ ਪਤਾ ਵੀ ਜਿਹੜੇ ਤੱਤ ਸਾਡੇ ਕੋਲ ਪਹਿਲਾਂ ਹੀ ਜ਼ਿਆਦਾ ਹੈਗੇ ਅਸੀਂ ਉਹੀ ਵਾਰ-ਵਾਰ ਜ਼ਿਆਦਾ ਪਾਈ ਜਾਂਦੇ ਆ ਜਿਵੇਂ ਹੁਣ ਫਾਸਫੋਰਸ ਆ ਕਈ ਖਾਦਾਂ ਤੋਂ ਹੁਣ ਜਿਵੇਂ ਉੱਤੇ ਦੀ ਆਲੂ ਦੇ ਵਿੱਚ ਵੀ ਪਾ ਰਹੇ ਹਾਂ ਗਾ ਝੋਨੇ 'ਚ ਵੀ ਪਾ ਰਹੇ ਹਾਂ ਮੱਕੀ 'ਚ ਵੀ ਪਾ ਰਹੇ ਹਾਂ ਉੱਤੇ ਫਾਸਫੋਰਸ ਦੀ ਮਾਤਰਾ ਉਹ ਬਹੁਤ ਬਹੁਤ ਜ਼ਿਆਦਾ ਵਧ ਰਹੀ ਹੈ ਇਸ ਜੀ ਦੇ ਵਿੱਚ ਜੇ ਫਾਸਫੋਰਸ ਦੀ ਮਾਤਰਾ ਜ਼ਿਆਦਾ ਵਧੂਗੀ ਅ ਜਿਵੇਂ ਆਪਾਂ ਦੇਖਦੇ ਨਹੀਂ ਕਿ ਵੀ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਪਾਣੀ ਦੇ ਵਿੱਚ ਓਵੇਂ ਜਿਹੜੇ ਵੱਡੇ ਤੱਤ ਨੇ ਉਹ ਛੋਟੇ ਤੱਤਾਂ ਨੂੰ ਖਤਮ ਕਰ ਦਿੰਦੇ ਆ ਛੋਟੇ ਤੱਤ ਜਿਵੇਂ ਆਪਣੇ ਮਾਈਕਰੋ ਨਿਊਟ੍ਰੀਐਂਟ ਹੋ ਗਏ ਮਾਈਕਰੋ ਐਲੀਮੈਂਟ ਹੋ ਗਏ ਜਿਵੇਂ ਆਪਣੇ ਉਹਨਾਂ ਨੂੰ ਖਤਮ ਕਰ ਦਿੰਦੇ ਆ ਹੁਣ ਅੱਗੇ ਆਪਾਂ ਦੇਖੋ ਜਿਹੜੇ ਆਪਣੇ 16 ਜੋ ਛੋਟੇ ਤੱਤ ਨੇ ਅੱਗੇ ਪੋਟਾਸ਼ੀਕਣਕ ਨੂੰ ਜ਼ਿੰਕ ਵੀ ਪਿਛੜਕਣ ਲੱਗੇ ਪਿਛਲੇ ਦੋ ਤਿੰਨ ਸਾਲਾਂ ਤੋਂ ਮੈਗਨੀਜ਼ੀਅਮ ਵੀ ਚਲੋ ਪਾਉਣ ਲੱਗੇ ਤੇ ਆਇਰਨ ਵੀ ਪਾਉਣ ਲੱਗੇ ਤਿੰਨ ਤੱਤ ਜਿਹੜੇ ਉਹ ਅਸੀਂ ਹੁਣ ਮਸਲਾਂ ਦੇ ਵਿੱਚ ਪਾਉਣ ਲੱਗੇ ਕਿਉਂਕਿ ਉਹਦਾ ਮੇਨ ਕਾਰਨ ਇਹ ਹੈ ਵੀ ਜਿਹੜੀ ਅਸੀਂ ਮਿੱਟੀ ਦੀ ਜਿਹੜੀ ਜਾਂਚ ਬੜਤਾਲੋਂ ਨਹੀਂ ਕਰਵਾਈ ਇੱਕ ਅਸੀਂ ਲੋੜਨਸਾਲ ਜਿਹੜੀ ਇੱਕ ਸਾਡਾ ਨੁਕਸਾਨ ਵੀ ਹੋਇਆ ਅਸੀਂ ਆਪਣਾ ਖਰਚਾ ਵੀ ਵਧਾਇਆ ਤੇ ਜਿਹੜੀ ਸਾਡੀ ਫਸਲ ਦਾ ਸੀਗਾ ਉਹਦਾ ਵੀ ਸੜਨ ਦੇ ਨੁਕਸਾਨ ਹੋਇਆ ਪੀਸ ਤੇ ਜਾ ਗਿਆ ਕੋਈ ਵੀ ਜੇ ਮਤਲਬ ਲੋੜ ਤੋਂ ਵੱਧ ਇੱਕ ਚੀਜ਼ ਵਧੂਗੀ ਤਾਂ ਉਹਨੇ ਕਿਤੇ ਨਾ ਕਿਤੇ ਨੁਕਸਾਨ ਹੀ ਵਿਜੋਣਾ ਤੇ ਹੁਣ ਆਪਾਂ ਦੀ ਆਡੀ ਬੋਡੀ ਦਾ ਟੈਸਟ ਕਰਵਾਉਣੇ ਆ ਇਹ ਤਾਂ ਹੈ ਨਹੀਂ ਕਿ ਜੇ ਸਾਨੂੰ ਫਾਸਟ ਫੋਰਸ ਦੀ ਲੋੜਾਂ ਤੇ ਸੀ ਨਾਈਟ੍ਰੋਜਨ ਨਹੀਂ ਗਈ ਉਹਦਾ ਤਾਂ ਕੋਈ ਫਾਇਦਾ ਨਹੀਂ ਨਾ ਬੁੱਟੇ ਨੂੰ ਤੇ ਪਰ ਕਈ ਥਾਵਾਂ ਤੇ ਮਤਲਬ ਉਹ ਸਾਡੇ ਬੁੱਟੇ ਅਵੇਲੇਬਿਲਟੀ ਹੈ ਨਹੀਂ ਗਈ ਮਤਲਬ ਬੁੱਟਾ ਲੈ ਹੀ ਨਹੀਂ ਸਕਦਾ ਇਹਨਾਂ ਦਾ ਜਿੰਨੇ ਸਾਡੇ ਨੇ ਜਿ ਖਰਾਕ ਜ਼ਮੀਨਾਂ ਦੇ ਵਿੱਚ ਪਏ ਆ ਮੈਂ ਤੁਹਾਨੂੰ ਬਹੁਤ ਵਧੀਆ ਨਰਸਾਂ ਨੇ ਦੱਸਿਆ ਪਰ ਤੋਂ ਪਹਿਲਾਂ ਮੈਂ ਗੱਲ ਕੀਤੀ ਤੁਹਾਡੇ ਨਾਲ ਸਰਸਰ ਨਾਲ ਅਸਪਤਾਲ ਜਿੱਦਾਂ ਪੀਰ ਗੱਲ ਕੀਤੀ ਕਰਦੇ ਪੀ ਦੀ ਉਹਦਾ ਤਾਂ ਦੇਖੋਗੇ ਹਰਦੀ ਰੋਗ ਆਪਾਂ ਜੋ ਇਹ ਸਾਰਾ ਪਿਆ ਆ ਫਿਸਾਲੇ ਤਾਂ ਅਲੀ ਖੇਤੀ ਜਾਣਦੇ ਹਾਂ ਪਰ ਕਿਤੇ ਦੋ ਚਾਰ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਧਿਆਨ ਰੱਖਣੀਆਂ ਹੁੰਦੀਆਂ ਇੱਕ ਕਰੋਨਾ ਦੀ ਤਰ੍ਹਾਂ ਆ ਇਹ ਹਰਦੀ ਹੋ ਜਾਣਾ ਹੈ ਕਰੋਨਾ ਦੀ ਤਰ੍ਹਾਂ ਆ ਜਦੋਂ ਆਪਣੇ ਇਕੱਟਿਆਂ ਲੱਗ ਜਾਂਦਾ ਆ ਤੇ ਜਿਵੇਂ ਜਿਵੇਂ ਆਪਾਂ ਤੋਂ ਕੀਰ ਨੂੰ ਇਹ ਸੋਨੇ ਸੋਨੇ ਬਾਲਣਿਆਂ ਦੇ ਵਿੱਚ ਪੈ ਗਿਆ ਕਿ ਸਾਡੇ ਪਾ ਰਹਿਣਾ ਹੈ ਜਿਹੜਾ ਗੱਲਸਾਂ ਨੇ ਦੱਸਿਆ ਕਿ ਬਹੁਤ ਮਹਿੰਗੇ ਰੂਪੀਸਾਂ ਮਿਲਣਾ ਫਿਰ ਬਿਮਾਰੀ ਵੀ ਨਾਲ ਸਾਨੂੰ ਮਿਲ ਜਣੀ ਬੈਕਪੈਕਿੰਗ ਦੇ ਵਿੱਚ ਫਲੇਵਾ ਵੀ ਰਹਿ ਜਾਣਾ ਸਾਨੂੰ ਤੇ ਮਾਨੇ ਚਾਹ ਰੇਟ ਪਰ ਮਿਲਦਾ ਦਿਨੇਸ਼ ਜਿਆ ਸਾਡਾ ਕੋਲ ਬੋਲਣ ਦੇ ਜੇਸੇ ਲਈ ਪਿਆ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਇਹ ਦੇਖਦੇ ਹੋ ਕਿ ਤੁਹਾਡੇ ਥੇਜ ਦੇ ਵਿੱਚ ਹੱਦੀ ਹੋਣੀ ਪਿਆ ਤੇ ਤੁਸੀਂ ਪਲੀਜ਼ ਸਾਲ ਹੈ ਡੈਫੀਨੇਟਲੀ ਬੰਕੇ ਚਾਹੁੰਦੇ ਆ ਕਿ ਅਮੇ ਸਾਲ ਦੀ ਸਣੇ ਉਸਾਰੀ ਚਾਹੀਦੀ ਸਾਡੀ ਇਹ ਬੈਟਰੀ ਦੇ ਤੇ ਜਿਹੜੀ ਵੈਰੀਟੀ ਸੀ ਇਸ ਤਰੀਕੇ ਨਾਲ ਸਪਰੇਅ ਕਰ ਲੈਣਾ ਹੈ ਔਰ ਜਦੋਂ ਇਹ ਪਗਲ ਕਰਦੇ ਆ ਆਈ ਕੀ ਉਸਸਿਆ ਇਹ ਹਿਊਮਸ ਕਰਕੇ ਪੜਾਹ ਤੋਂ ਜ਼ਿਆਦਾ ਪਈ ਕਿਉਂਕਿ ਬਾਰਸ਼ਾਂ ਨਾਲ ਅਗਦਰ ਪੈਣੀ ਸੀ ਸਪਰੇਆ ਨੇ ਵੀ ਅਸਾਂ ਨਹੀਂ ਕੀਤਾ ਪਰ ਇਹਦੀ ਸਪਰੇ ਮੁੰਜਰ ਨਿਕਲਣ ਤੋਂ ਪਹਿਲਾਂ ਕਰਨੀ ਹੁੰਦੀ ਆ ਪਰ ਜਦੋਂ ਜੁਨਾ ਬਹੁਤ ਜੁਦਾ ਉਦੋਂ ਬੋਕਰ ਹਾਈਡਰੋਕਸਾਈਡ ਦੀ ਜਿਹੜੀ ਆ ਆਪਣੇ ਸਾਲਟ ਦੀ ਸਪਰੇਆ ਕੋਸਾਈਟ ਆ ਦੇ 200 ਬਰਿਆਲ ਦੀ ਜਿਹੜੀ ਯੂਨੀਵਰਸਿਟੀ ਕਮੈਂਟ ਕਰਦੀ ਤੁਸੀਂ ਕਰ ਸਕਦੇ ਹੋ ਪਾਣੀ ਦਾ ਖਾਸ ਧਿਆਨ ਰੱਖਣਾ ਹੁੰਦਾ 200 ਲੀਟਰ ਪਾਣੀ ਪਾਉਣਾ ਹੁੰਦਾ ਵਿੱਚ ਜਦੋਂ ਫੀਲ ਨਸ਼ ਕੰਡਿੰਗ ਹੈ 100 ਲੀਟਰ ਪਾਣਾ ਹੁੰਦਾ ਤੇ ਜੋ ਭੂਮੀ ਨਸ਼ ਦੇ ਪਾਣੀ ਆਪਾਂ ਉਹ 200 ਲੀਟਰ ਪਾਣੀ ਪਾ ਰਹੇ ਤੇ ਇਹ ਜਿਹੜੀ ਉਲੀ ਨੇ ਟੋਰਮੈਂਟ ਕਰ ਲੈਣਾ ਹੁੰਦਾ ਹਰ ਹਾਈਬਰਨੇਟ ਕਰ ਲੈਣਾ ਛਿਪ ਜਾਣਾ ਜਦੋਂ ਉਲੀ ਨੇ ਝੜਨਾ ਹੈ ਹੁੰਦਾ ਜਿੱਦ ਜਾਣੇ ਚ ਲਈ ਤੇ ਜਾ ਮਿੱਟੀ ਛਿਪ ਜਾਣਾ ਤੇ ਇਹਨੂੰ ਫਿਰ ਭੜਾਸ ਚਾਹੀਦੀ ਹੈ ਉਗਣ ਦੇ ਲਈ ਆਪਣੇ ਲਈ ਬਾਹਰ ਆਉਂਦੇ ਤੇ ਇਹ ਇੱਕ ਕੁਦਰਤੀ ਗੱਲ ਹੈ ਕਿ ਹੁਣ ਇਹ ਭੜਾਸ ਨਹੀਂ ਪੈਣੀ ਕਿ ਹੁਣ ਠੰਡਾ ਮੌਸਮ ਆ ਅੱਗੇ ਚੱਲ ਕੇ ਹੌਲੀ ਲਈ ਖੜਵੀ ਮਾਰਚ ਜਦੋਂ ਫੇਰ ਇਹ ਸਮਾਂ ਆਏਗਾ ਅਗਲੇ ਸਾਲ ਫੇਰ ਸਾਲ ਬਾਅਦ ਫੇਰ ਕਿ ਨਹੀਂ ਆਪੇ ਰੰਗ ਮਖਾਉਣੇ ਆ ਤੇ ਉਹਦੀ ਚੀਜ਼ ਆ ਕਿ ਜਦੋਂ ਤੁਸੀਂ ਖੇਤ ਖੰਡੇ ਕਰਨ ਦੀ ਗੱਲ ਕਰਦੇ ਹੋ ਖੇਤ ਛੱਡੇ ਨਾ ਕਰਿਓ ਜ਼ਮੀਨ ਨੂੰ ਵਾਹ ਕੇ ਕੱਲਾ ਛੱਡੋ ਜਦੋਂ ਛੱਡੋਗੇ ਤੁਸੀਂ ਤੇ ਗੁੱਲੀ ਗਰਮੀ ਦੇ ਨਾਲ ਦਇਆ ਕਿ ਕਣਕ ਉੱਪਰ ਸਬਸਿਡੀ ਆਈ ਹੈ ਤੇ ਇੱਕ ਕਿਸਾਨ ਜਿਹੜਾ ਇਹ ਚੋੜੀ ਤੇ ਜੂਰੋ ਲਾਭ ਲੈ ਲੈਣਾ ਆਪਣਾ ਉਹ ਐਵੇਂ ਚਾਇਆ ਨਾ ਲਾਭ ਲੈ ਕੇ ਸਾਡੇ ਕੋਲ ਜਿਪਸਮ ਹੈ ਜੀ ਜਿਹੜਾ ਕੈਲਸ਼ੀਅਮ ਸल्फेट ਆ ਗੈਲਸ਼ੀਅਮ ਮਿੱਟੀ ਦੀ ਬੰਦਰ ਨੂੰ ਫਿਕਰ ਰੱਖਦਾ ਆ ਤੇ ਸਲਫਰ ਜਿਹੜਾ ਆ ਮਿੱਟੀ ਨੂੰ ਕੋਲਾ ਕਰਦਾ ਹੈ ਇਸੇ ਲਈ ਸਰੋਂ ਮਾਇਚੇ ਜਿਪਸਮ ਆਮੇ ਪਾਉਂਦੇ ਆ ਸਰਪਰ ਤੇ ਆਟੇ ਨੂੰ ਸਰਫਰ ਆਮੇ ਪਾ ਦਿੰਦੇ ਆ ਸਰੋਂ ਵਿੱਚ ਤੇ ਵੀ ਜਿਹਨੇ ਸਰਫਰ ਪਾਉਂਦੇ ਆ ਕੀਆ ਜਾਇਆ ਜੇਕਰ ਕੋਈ ਬਿਜਾਰੋ ਡੇਟ ਲੈਣੀ ਹੋ ਜਿਪਸਮ ਦਾ 50 ਕਿਲੋ ਦਾ ਬੈਗ ਉਹ ਲਗਭਗ 800 900 ਰੁਪਏ ਦਾ ਪੈ ਰਿਹਾ ਸਾਡੇ ਕੋਲ ਬੰਦੇ ਇੱਕ ਦੋ ਪਰਮਪਤੀ ਕੇ ਲੈ ਕੇ ਆਏ ਸੀਗੇ ਔਰ ਅਸੀਂ ਹੈਰਾਨ ਹੋਏ ਕਿ 800 ਦਾ ਬੈਗ ਸੀ ਜਦ ਕਿ ਸਾਡੇ ਕੋਲ ਮਹਿਕਮੇ ਨੇ 50% ਸਬਸਿਡੀ ਕਰਕੇ ਤੇ ਅਸੀਂ ਸਿਰਫ 205 ਰੁਪਏ ਦੇ ਆ 1800 ਰੁਪਏ ਦਾ ਆ ਤੇ ਸਾਡੇ ਮਹਿਕਮੇ ਵੱਲੋਂ ਖੇਤੀਬਾੜੀ ਦਫ਼ਤਰ ਵੱਲੋਂ ਤੁਹਾਨੂੰ ਸਿਰਫ 205 ਰੁਪਏ ਦਾ ਮਿਲੇਗਾ ਔਰ ਇੱਕ ਕਿਸਾਨ 20 ਤੋਂ 25 ਬੈਗ ਲੈ ਸਕਦਾ ਆ ਇੱਕ ਏਕੜ ਦੇ 4 ਤੋਂ 5 ਬੈਗ ਪੈਂਦੇ ਆ ਜਿਹੜੇ ਕਿਸਾਨ ਵੀ ਅਲੂ ਪੀਸਦੇ ਨੇ ਉਹਦੇ ਯੂਜ ਹੋ ਲੈ ਕਿ ਹਲਵਾ ਦੇ ਵਿੱਚ ਕੰਮਜਾ ਹੋਏਗਾ ਜਦੋਂ ਐਂਡ ਦੇ بارشਾਂ ਪੈਂਦੀਆਂ ਆ ਤੇ ਮਿੱਟੀ ਜਿਹੜੀ ਆ ਪਾਣੀ ਨੂੰ ਸੋਖ ਲੈਂਦੀ ਏ ਜਿੱਕਰ ਜਿਪਸਮ ਪਾਇਆ ਹੋਵੇ ਤੁਸੀਂ ਇਹਦਾ ਆਧੂ ਖਰਾਬ ਹੋਣ ਤੋਂ ਬਚਾਉਂਦੀ ਆ ਆਦਰਵਾਇਜ਼ ਆਲੂ ਖਰਾਬ ਹੋ ਜਾਂਦੇ ਏ ਇੱਕ ਤਾਂ ਏ ਆ ਜੀ ਦੂਜਾ ਏ ਆ ਕਿ ਸ਼ਾਇਦ ਸਾਡੇ ਕੋਲ ਸਰੋਤ ਵੀ ਆਏਗਾ ਤੇ ਤੁਸੀਂ ਸਾਡੇ ਨਾਲ ਨਾ ਰੱਖਿਓ ਅਸੀਂ ਤੁਹਾਨੂੰ ਸਰੋਤ ਦੇ ਵਿੱਚ ਵੀ ਦੇਾਂਗੇ ਜੋ ਰੇਟ ਆਏਗਾ ਸਰਕਾਰੀ ਰੇਟ ਉਸੇ ਰੇਟ ਦਾ ਦੇ ਦੇਣਾ ਏ ਇਹ ਦੋ ਚਾਰ ਗੱਲਾਂ ਸੀਗੀਆਂ ਤੇ ਅਗਲੀ ਜਿਹੜੀ ਆ ਇੱਕ ਗੱਲ ਉਹ ਰਹਿ ਗਈ ਕਿ ਪੀਐਮ ਸਾਂਸ ਸਨਮਾਨੀ ਦੀ ਯੋਜਨਾ ਦੀ ਜਿਹਨੂੰ ਮੋਦੀ ਆ 2015 ਕਹਿੰਦੇ ਆਪਾਂ ਇਹ ਉਹ ਜਿਹਨਾਂ ਦੇ ਨਾਂ ਦੇ ਜ਼ਮੀਨ ਲਫਰਵੀ 2019 ਤੋਂ ਪਹਿਲਾਂ ਵੀ ਲੱਗੀ ਹੋਈ ਹੈ ਜਾਂ ਫਿਰ ਵਿਰਾਸਤ ਆਈ ਹੈ ਜੇ ਉਹ ਆਪਣਾ ਲਾਭ ਲੈ ਲੈਣ ਤੇ ਚੇ ਕਿਸੇ ਨੂੰ ਸਮੱਸਿਆ ਆਈ ਹੈ ਤਾਂ ਤੁਸੀਂ ਬਾਅਦ ਜਾ ਕੇ ਮਿਲ ਸਕਦੇ ਹੋ ਸਾਡੇ ਦਫ਼ਤਰ ਤੇ ਕੁਝ ਦਫ਼ਤਰ ਚਾ ਕੇ ਅਸਲ ਦੱਸ ਲਾਂਗੇ ਤੁਹਾਨੂੰ ਕਿਹੜੀ ਚੋਣ ਚਾਹੀਦੀ ਹੈ ਤੇ ਤੁਸੀਂ ਸਾਨੂੰ ਕੇਵਾਈਸੀ ਕਰਾਣੀ ਤੇ ਕੇਵਾਈਸੀ ਕਰਾ ਲਓ ਜੇ ਕੋਈ ਹੋਰ ਸੀ ਰਣੀ ਕੋਈ ਹੋਰ ਆਏ ਤੇ ਜੇ ਸਰਕਾਰ ਵੱਲੋਂ ਕੋਈ ਲਾਭ ਮਿਲਦਾ ਹੈ ਤਾਂ ਉਹ ਲੈਣਾ ਠੀਕ ਹੈ ਤੇ ਇਹ ਦੋ ਚਾਗਰੀਆਂ ਮੈਂ ਇੰਤਜ਼ਾਰ ਨਹੀਂ ਆ ਬਸ ਦੋ ਚਾਰ ਮਿੰਟ ਲਈ ਡਾਟਾ ਸ਼ੀਟ ਵਿੱਚ ਕਰਾਂਗਾ ਮੈਂ ਲਈ ਆ ਟਾਈਮ ਸਾਡੇ ਨਾਲ ਦੇ ਕੱਟ ਕੇ ਆਇਓ ਸਤਿ ਸ੍ਰੀ ਅਕਾਲ ਪਲਾਨਿਆਪੁਰ ਸਾਡੇ ਕੈਂਪੂਸ ਦਾ ਤਾਂ ਅਸੀਂ ਡੇਟੋ ਦੇ ਤਿਆਰ ਨੂੰ ਮਾਫੀ ਚਾਹੁੰਦੇ ਆ ਜੀ ਸਾਰੀਆਂ ਗੱਲਾਂ ਆਪਣੀਆਂ ਹੋ ਚੁੱਕੀਆਂ ਨੇ ਵੀਰ ਜੀ ਮੇਰੀ ਬਸ ਤੁਹਾਡੋਂ ਹੱਥ ਜੋੜ ਕੇ ਇੱਕ ਹੀ ਬੇਨਤੀ ਹੈ ਜੀ ਤੁਹਾਨੂੰ ਬੰਦੇ ਕੀ ਬੇਨਤੀ ਹੈ ਵੀ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਕਿਉਂ ਨਾ ਲਈਏ ਇਹ ਆਪਾਂ ਇਹ ਨੇਚਰਲ ਐਨਮੀਕ ਐਨੇ ਆਫਰੂ ਮਿੱਤਰ ਕੀੜੇ ਕਹਿੰਦੇ ਨੇ ਆ ਜੀ ਜਦੋਂ ਆਪਾਂ ਆਪਣੇ ਬਾਗ ਨੂੰ ਅੱਗ ਲਾ ਦਿੰਨੇ ਆ ਜੀ ਉਦੋਂ ਉਹ ਆਪਣੇ ਸਾਰੇ ਮਿੱਤਰ ਕੀੜੇ ਮਰ ਜਾਂਦੇ ਆ ਜਿਵੇਂ ਆਪਾਂ ਕਹਿੰਦੇ ਆ ਵੀ ਸਾਡੇ ਜਿਵੇਂ ਤੁਸੀਂ ਇਹ ਚਿੱਟੀ ਮੱਕੀ ਦਾ ਅਟੈਕ ਆਇਆ ਚਿੱਟੀ ਮੱਕੀ ਇੱਕ ਮਾਈਂਡਰ ਬੈਸਟ ਸੀਗਾ ਮਤਲਬ ਛੋਟਾ ਕੀੜਾ ਜਿਹਦੇ ਬਾਰੇ ਕੋਈ ਗੌਰ ਦੇ ਨਹੀਂ ਸੀਗੇ ਤੇ ਤੇਰੀ ਜ਼ਰਨ ਦੇ ਨੂੰ ਪਰ 2016 ਦੇ ਵਿੱਚ ਦੇ ਕੋਈ ਹੋਇਆ ਆਪਾਂ ਦਾ ਪੈਰਾਥਰਾਇਡਸ ਸਪਰੇਅ ਕਰਨ ਦੇ ਕਰਕੇ ਉੱਥੇ ਗਿਆ ਚਿੱਟੀ ਮੱਕੀ ਦਾ ਆਊਟ ਬਸਟ ਹੋ ਗਿਆ ਮਤਲਬ ਇੰਨੀ ਜ਼ਿਆਦਾ ਗਈ ਕੰਟਰੋਲ ਤੋਂ ਬਾਹਰ ਹੋ ਗਈ ਇਸ ਲਈ ਆਪਾਂ ਆਪਣੇ ਬਾਗ ਨੂੰ ਅੱਗ ਨਾ ਲਾਈਏ ਜੀ ਆਪਾਂ ਜਿੰਮੀ ਆਪਣੇ ਬਰਾੜੀਆਂ ਨੂੰ ਵਿੱਚੀ ਜੱਜਤ ਕਰੀਏ ਜਿੰਨਾ ਆਪਾਂ ਵਿੱਚੀ ਜੱਜਤ ਕਰਾਂਗੇ ਉੰਨੀ ਆਪਣੀ ਮਿੱਟੀ ਭੁੱਲੀ ਬਣੂਗੀ ਅਸਲਚ ਕੀ ਹੈ ਜੇ ਜਦੋਂ ਆਪਾਂ ਕੱਟੂ ਕਰਦੇ ਆਪਾਂ ਹਾਰਡ ਬੈਨ ਬਣ ਜਾਂਦੀ ਜਿਵੇਂ ਬਾਈਕੀ ਨਸੇਗਾ ਉਹਦੇ ਨਾਲ ਕਿ ਉਹ ਜਿਹੜੀ ਜੜ ਆਉ ਥੱਲੇ ਨਹੀਂ ਜਾ ਪਾਉਂਦੀ ਦੇਖੋ ਜਿਹਦੀ ਆਪਣੀ ਮਿੱਟੀ ਆ ਮਤਲਬ ਮਿੱਟੀ ਦੀ ਲੇਹਰ ਆ ਜੀ ਠੀਕ ਹੈ ਜੀ ਇਹਦੇ ਵਿੱਚ ਤੱਤ ਪਏ ਨੇ ਜੇ ਥੱਲੇ ਹਾਰਡ ਬੈਨ ਬਣ ਗਈ ਤਾਂ ਆਪਣੀ ਜੜ ਥੱਲੇ ਨਹੀਂ ਜਾਣੀ ਜੀ ਥੱਲੇ ਨਹੀਂ ਜਾਉਗੇ ਨਿਊਟ੍ਰੀਅੰਟ ਲੈ ਨਹੀਂ ਬਾਉਗੀ ਸਾਰਾ ਕੁਝ ਮਿੱਟੀ ਦੇ ਵਿੱਚ ਹੀ ਆ ਆਪਣੇ ਜਿਵੇਂ ਆਨੇ ਕਿਸੀ ਮਿੱਟੀ ਦੀ ਪਰਖ ਕਰਾਓ ਫਾਸਫੋਰਸ ਆਪਾਂ ਵੀ ਵੱਧ ਪਾਣੇ ਆ ਆਪਾਂ ਫਾਸਫੋਰਸ ਕੀ ਹੈ ਜਿਹੜੀ ਆਪਾਂ ਡੀਏਪੀ ਚ ਰਹੀ ਪਾਣੇ ਆ ਉਹ ਕਿਸ ਸਲੋ ਸਲੋ ਨਿਊਟਰੀਐਂਟ ਸਲੋ ਰੀਲਿਜ਼ਿੰਗ ਨਿਊਟਰੀਐਂਟ ਆ ਮਤਲਬ ਕੀ ਆ ਹੌਲੀ ਹੌਲੀ ਮਿਲੂਗੀ ਜਿਵੇਂ ਆਪਾਂ ਯੂਰੀਆ ਪਾਇਆ ਉਹਦੀ ਹੁੰਦਾ ਵਾਸਪੀਕਰਨ ਹੋ ਗਿਆ ਜੱਥਲੇ ਵਾ ਗਿਆ ਪਰ ਇਹ ਕੀ ਜਿਹੜਾ ਫਾਸਫੋਰਸ ਆ ਇਹ ਜ਼ਮੀਨ ਦੇ ਵਿੱਚ ਪਿਆ ਰਹਿੰਦਾ ਆਪਣੇ ਬੂਟੇ ਨੂੰ ਹੌਲੀ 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 ਪੰਦਾ ਇਸ ਲਈ ਇਸ ਲਈ ਆਪਾਂ ਇੱਕ ਵਾਰ ਹੀ ਪਾ ਦਿੰਦੇ ਆ ਬੁਝਾਈ ਦੇ ਵੇਲੇ ਆਪਾਂ ਆਪਣੇ ਦੁਆਰ ਤਾਂ ਨਹੀਂ ਪਾਉਂਦੇ ਜਿਵੇਂ ਡੀਏਪੀ ਇੱਕ ਵਾਰ ਹੀ ਪਾਣੇ ਆ ਕਿਉਂ ਕਿਉਂਕਿ ਇਹ ਹੌਲੀ ਹੌਲੀ ਮਿਲਦਾ ਰਹੇਗਾ ਉਰੀ ਆਪਾਂ ਤਿੰਨ ਕਿਸ਼ਤਾ ਚ ਪਾਨੇ ਆ ਕਿਉਂ ਕਿ ਉਹ ਵਾਸ਼ਪੀਕਰਨ ਦਾ ਤੱਥ ਲੱਗ ਜਾਂਦਾ ਬਾ ਉਹ ਜ਼ਮੀਨ ਚ ਪਿਆ ਨਹੀਂ ਦਿੰਦਾ ਇਸ ਲਈ ਮੇਰੀ ਕਹਿਨ ਦਾ ਪਾਬੇ ਆ ਵੀਰ ਜੀ ਤੁਹਾਨੂੰ ਜੇ ਆਪਾਂ ਪਿਆੜੀ ਫੈਤਵਾਵਾਂਗੇ ਉਦੋਂ ਆਪਾਂ ਨੂੰ ਪਿਆੜੀ ਦੇ ਜਿਹੜੇ ਕੋਨ ਨੇ ਉਹਦੇ ਵਿੱਚ ਵੀ ਪਿਆਵਾ ਉਹਦੇ ਵਿੱਚ ਨਹੀਂ ਬਾਸ ਰੋਸ ਉਹਦੇ ਵਿੱਚ ਪਟਾਚਾ ਉਹਦੇ ਵਿੱਚ ਵੀ ਸਲਫਰ ਆ ਰਿਹਾ ਅਰਗੈਨਿਕ ਕਾਰਬਨ ਆ ਉਹ ਆਪਣੇ ਜਿਮੇਤਰ ਬੜੂਗਾ ਜਿਵੇਂ ਰਹੀ ਆਪਣੇ ਬੁੱਟੇ ਜਾਊਗਾ ਇਹ ਨਾਲ ਜਿਉ ਆਪਣਾ ਖਰਚਾ ਘਟੂਗਾ ਝਾੜ ਆਪਾਂ ਲੈ ਚੁੱਕੇ ਆ ਵੀਰ ਜੀ ਜਿੰਨਾ ਆਪਾਂ ਨੂੰ ਚਾਹੀਦਾ ਵਾ ਜਿੰਨਾ ਜਿਹੜੀ ਵੈਰਾਈਟੀਆਂ ਆ ਸਕਦੀਆਂ ਨੇ ਹੁਣ ਗੱਲ ਕਿੱਤੇ ਆ ਨਾਵਾ ਕੇ ਮਿਲਣਾ ਕੀਤੀ ਮਨਾਵੇ ਨਹੀਂ ਕਰਦੇ ਪਿਆ ਆਪਾਂ ਆਈ ਚੜਾਈ ਛੁੜੀ ਕਰਦੇ ਅਜੇ ਮਨਾਵਾ ਹੀ ਨਾ ਆਇਆ ਤੇ ਆਪਾਂ 6 ਮਹੀਨੇ ਮੱਥਾ ਮਾਰਿਆ ਤਾਂ ਕੋਈ ਫਾਇਦਾ ਨਹੀਂ ਆਇਆ 6 ਮਹੀਨਿਆਂ ਦੀ ਜਿਹੜੀ ਆਪਣੀ ਮਿਹਨਤ ਆ ਉਹਨੂੰ ਸਫਲ ਕਰ ਲਈ ਪਹਿਲੇ ਦਿਨ ਤੋਂ ਆਪਾਂ ਨੂੰ ਮਿਹਨਤ ਕਰਨੀ ਪੈਣੀ ਕਿਉਂ ਜੀ ਜੇ ਆਪਾਂ ਆਪਣੇ ਖਰਚੇ ਘਟਾਵਾਂਗੇ ਅਸੀਂ ਨਹੀਂ ਕਹਦੇ ਵੀ ਤੁਹਾਨੂੰ ਵੀ ਜੰਮਾ ਹੀ ਤੁਰੀ ਵੀ 2 ਗੱਟੂਆਂ ਤਾਂ ਜੋ ਠੀਕ ਆ ਤੁਸੀਂ ਸਾਡੇ ਤੋਂ ਬੱਤ ਜਾਣੂ ਪਰ ਆਪ ਤੂੰ ਮੈਂ ਤਾਂ ਲੈ ਕੇ ਨਾ ਤੁਹਾਡਾ ਤੁਹਾਡਾ ਐਕਸਪੀਰੀਅੰਸ ਸਾਡੀ ਸਾਈਜ਼ ਜਦੋਂ ਦੋਨੇ ਇਕੱਠੀਆਂ ਹੋ ਗਈਆਂ ਤਪੋਕੋ ਸੇਵਾ ਕੋਲ ਲੜੂ ਬੰਦ